ਚਲੋ।
ਕਰਤੀ। ਹਾਂਜੀ, ਇਹ ਪਰਸੋਂ ਰਾਤ ਦੀ ਗੱਲ ਹੈ। ਪਰਸੋਂ ਰਾਤ ਮੈਂ ਆਪਣੀ, ਮੇਰਾ ਰੈਸਟੋਰੈਂਟ ਹੈ ਸੋਇਆ ਚਾਪ ਦਾ, ਮੈਂ ਉੱਥੋਂ ਆਪਣੇ ਘਰੇ ਜਾ ਰਿਹਾ ਸੀਗਾ ਐਕਟਿਵਾ 'ਤੇ, ਤਾਂ ਇੱਕਦਮ ਮੇਰੇ ਕੁੱਤੇ ਮਗਰ ਪੈ ਗਏ। ਇੱਕਦਮ ਮੈਂ ਬ੍ਰੇਕਾਂ ਲਗਾਈਆਂ ਅਤੇ ਇੱਕਦਮ ਪੈਨਿਕ ਹੋ ਗਿਆ ਅਤੇ ਪੈਨਿਕ ਹੋਣ ਨਾਲ ਮੈਂ ਸਲਿੱਪਰੀ ਹੋ ਗਿਆ, ਤਾਂ ਉੱਥੇ ਜਾ ਕੇ ਡਿੱਗਾ। ਮੈਂ ਡਿੱਗ ਕੇ ਮੇਰੇ 3 ਪੀਸ ਫ੍ਰੈਕਚਰ ਹੋਇਆ ਸ਼ੋਲਡਰ 'ਤੇ, ਅਤੇ ਅੱਜ ਮੇਰਾ ਆਪਰੇਸ਼ਨ ਹੋਇਆ। ਅੱਜ ਮੇਰਾ 3 ਘੰਟੇ ਦੀ ਸਰਜਰੀ ਸੀਗੀ। ਤਾਂ ਕੁੱਤਿਆਂ ਦਾ ਸ਼ਹਿਰ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਜਿਹਨੂੰ ਮਰਜ਼ੀ ਪੁੱਛ ਲਓ, ਅੱਜ ਹਰ ਮੁਹੱਲੇ ਦੇ ਵਿੱਚ ਕੁੱਤਿਆਂ ਦਾ। ਅਸੀਂ ਕਿਸੇ ਦੂਸਰੇ ਮੁਹੱਲੇ ਵਿੱਚ ਜਾ ਕੇ ਕੁਝ ਕਿਸੇ ਯਾਰ ਦੋਸਤ ਨੂੰ ਮਿਲਣਾ, ਕੋਈ ਰਿਸ਼ਤੇਦਾਰ 'ਚ ਮਿਲਣਾ, ਜਾ ਨਹੀਂ ਸਕਦੇ ਅਸੀਂ, ਸੇਫ ਨਹੀਂ ਹਾਂ। ਇਹ ਹਰਕਤ ਪਹਿਲਾਂ ਵੀ ਮੇਰੇ ਨਾਲ ਇੱਕ ਵਾਰੀ ਹੋਈ ਹੈ ਅਤੇ ਮੈਂ ਬੱਚਿਆਂ ਦੀ ਬੁੱਕਸ ਲੈਣ ਜਾ ਰਿਹਾ ਸੀਗਾ, ਗੁੜੀਆ ਮੇਰੇ ਨਾਲ, ਮੇਰੀ ਫੈਮਿਲੀ ਮੇਰੇ ਨਾਲ ਸੀ। ਉਸ ਟਾਈਮ ਵੀ ਮੈਨੂੰ ਡੋਗ ਬਾਈਟ ਹੋਈ ਸੀ। ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਚੀਜ਼ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਜੇ ਲੋਕ ਨਹੀਂ ਬੋਲ ਰਹੇ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਦੁਖੀ ਨਹੀਂ ਹਨ ਕੁੱਤਿਆਂ ਤੋਂ। ਬਹੁਤ ਜ਼ਿਆਦਾ ਕੁੱਤਿਆਂ ਦਾ ਬੁਰਾ ਅਸਰ ਪਿਆ ਆਪਣੇ ਸ਼ਹਿਰ ਦੇ ਵਿੱਚ। ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਹੈ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਬੇਨਤੀ ਹੈ। ਧੰਨਵਾਦ।